ਭਾਰਤ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸਫਾਈ ਅਭਿਆਨ ਤਹਿਤ ਤ੍ਰਿਪੜੀ ਵਿਖੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਸਫਾਈ ਅਭਿਆਨ ਚਲਾਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਰੁਣ ਕੋੜਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਜੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। 75ਵਾਂ ਬਰਥਡੇ, ਜਨਮ ਦਿਨ ਪ੍ਰਧਾਨ ਮੰਤਰੀ ਸਾਹਿਬ ਦਾ, ਮੋਦੀ ਸਾਹਿਬ ਦਾ। ਤੇ ਜਿਵੇਂ ਅੱਜ ਸਾਰੀ ਟੀਮ ਨੇ ਅਸੀਂ ਇੱਥੇ ਗੰਦ ਸਾਫ਼ ਕੀਤਾ, ਸਵੇਰੇ ਪਾਰਕ ਦੇ ਵਿੱਚ ਝਾੜੂ ਮਾਰਿਆ ਹੈ, ਤੇ ਉਵੇਂ ਹੀ ਜਿਵੇਂ ਹੀ ਭਾਜਪਾ ਦੀ ਸਰਕਾਰ 2027 ਚ ਆਊਗੀ, ਉਵੇਂ ਹੀ ਪੰਜਾਬ ਦਾ ਗੰਦ ਸਾਫ਼ ਕਰਾਂਗੇ। ਉਵੇਂ ਹੀ ਭਾਜਪਾ ਵਰਕਰ, ਭਾਜਪਾ ਪਾਰਟੀ ਤੇ ਸਾਡੀ ਲੀਡਰਸ਼ਿਪ ਨੇ ਸਾਰਾ ਗੰਦ ਕੱਢ ਦੇਣਾ ਪੰਜਾਬ ਦਾ। ਤੇ ਜਿਵੇਂ ਪਾਰਕ 'ਚ ਗੰਦ ਇਕੱਠਾ ਹੋਇਆ ਹੋਇਆ ਹੈ, ਉਵੇਂ ਹੀ ਪੰਜਾਬ 'ਚ ਵੀ ਗੰਦ ਇਕੱਠਾ ਹੋਇਆ ਹੋਇਆ ਹੈ। ਤੇ ਸਾਡੇ ਪ੍ਰਧਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਆਰ.ਕੇ. ਸਿੰਧੀ ਜੀ ਦੀ ਗਾਈਡੈਂਸ ਦੇ ਵਿੱਚ, ਨਕੁਲ ਸੋਫਤ ਜੀ, ਬੱਲੀ ਜੀ, ਭਾਂਬਰਾ ਜੀ, ਅਸੀਂ ਸਾਰੇ ਇੱਥੇ ਦੀ ਟੀਮ ਤ੍ਰਿਪੜੀ ਮੰਡਲ ਦੀ ਅੱਜ ਸਵੇਰੇ ਸਵੇਰੇ ਆ ਕੇ ਇੱਥੇ ਸਫਾਈ ਦਾ ਕੰਮ, ਜੋ ਸਾਡੀ ਪਾਰਟੀ ਵੱਲੋਂ ਇੰਸਟਰਕਸ਼ਨ ਹੋਏ, ਅਭਿਆਨ ਸ਼ੁਰੂ ਕੀਤਾ। ਤੇ ਅੱਗੇ ਵੀ ਜੋ ਜੋ ਕੰਮ ਲੋਕਾਂ ਵਾਸਤੇ ਤੇ ਪਾਰਟੀ ਦਾ ਹੁਕਮ ਆਂਦਾ ਰਹੇਗਾ ਜੀ, ਸਾਡੀ ਟੀਮ, ਸਾਰੇ ਭਾਜਪਾ ਵਰਕਰ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।